ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਦੂਜਾ ਬਚਨ, ਅਚੇਤ ਹੀ ਕੋਈ ਨਾ ਕੋਈ ਪਾਪ ਕਿਸੇ ਕੋਲੋਂ ਹੋ ਜਾਂਦਾ ਹੈ, ਜਿਸ ਨੂੰ ਬਖਸ਼ਾਂਦੇ ਰਹਿਣਾ ਚਾਹੀਦਾ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਤੀਜਾ ਬਚਨ, ਕਈ ਵਾਰ ਅਸੀਂ ਇਸ ਕਰਕੇ ਬਾਣੀ ਨਹੀਂ ਪੜ੍ਹਦੇ ਕਿ ਕਿਤੇ ਸਾਡੇ ਤੋਂ ਗਲਤੀ ਜਾਂ ਬੇਅਦਬੀ ਨਾ ਹੋ ਜਾਏ, ਪਰ ਗੁਰਬਾਣੀ ਨਾ ਪੜ੍ਹਨਾ ਹੀ ਸਭ ਤੋਂ ਵੱਡੀ ਬੇਅਦਬੀ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਚੌਥਾ ਬਚਨ, ਸਿੱਖ ਦੇ ਢਹਿਣ ਵਿੱਚ ਦੇਰੀ ਹੈ, ਗੁਰੂ ਨਾਨਕ ਸਾਹਿਬ ਜੀ ਦੇ ਬਖਸ਼ਣ ਵਿੱਚ ਕੋਈ ਦੇਰ ਨਹੀਂ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਪੰਜਵਾਂ ਬਚਨ, ਮਹਾਂਪੁਰਸ਼ਾਂ ਦੀ ਨਿੰਦਿਆ ਕਰਨ ਵਾਲੇ ਨੂੰ ਜ਼ਹਿਰ ਦੇਣ ਦੀ ਲੋੜ ਨਹੀਂ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਛੇਵਾਂ ਬਚਨ, ਸਿੱਖ ਨਿੰਦਿਆ ਆਪਣੀ ਕਰੇ ਤੇ ਉਸਤਤ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਰੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਸੱਤਵਾਂ ਬਚਨ, ਮੰਗਤਾ ਇੱਕ ਝਟਕੇ ਵਿੱਚ ਦਰ ਛੱਡ ਦੇਵੇ ਤਾਂ ਖਾਲੀ ਰਹਿ ਜਾਂਦਾ ਹੈ, ਢੀਠ ਬਣ ਕੇ ਖੜ੍ਹਿਆ ਰਹੇ ਤਾਂ ਦਾਤਾ ਲੈ ਜਾਂਦਾ ਹੈ। ਭਾਵ ਗੁਰੂ ਨਾਨਕ ਦੇ ਘਰ ਦੇ ਢੀਠ ਮੰਗਤੇ ਬਣਨਾ ਹੈ, ਦਰ ਨਹੀਂ ਛੱਡਣਾ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਅੱਠਵਾਂ ਬਚਨ, ਪਾਪ ਤੇ ਪੁੰਨ ਦੋ ਪਲੜੇ ਹਨ ਤੇ ਜਿਹੜਾ ਪਲੜਾ ਭਾਰਾ ਹੋ ਜਾਏ ਉਸ ਦੇ ਅਨੁਸਾਰ ਹੀ ਸਭ ਰਾਜ ਚੱਲਦੇ ਹਨ। ਪਾਪਾਂ ਨੂੰ ਕੱਟਣ ਦੇ ਮੁੱਖ ਸਾਧਨ ਹਨ ਬਖਸ਼ਿਸ਼ ਅਤੇ ਪੁੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।